ਦਿੱਲੀ 에어ਪੋਰਟ ਦੇ ਉੱਪਰ ਕਾਫੀ ਜ਼ਿਆਦਾ ਚਹਿਲ ਪਹਿਲ ਹੈ ਹਜ਼ਾਰਾਂ ਕਦਮਾਂ ਦੀਆਂ ਆਵਾਜ਼ਾਂ ਦੇ ਨਾਲ ਪੂਰੇ 에어ਪੋਰਟ ਦਾ ਹਾਲ ਗੂੰਜ ਰਿਹਾ ਹੈ ਇੱਕ ਨੀਲੇ ਬਾਣੇ ਦੇ ਵਿੱਚ ਨਿਹੰਗ ਸਿੰਘ ਜਦੋਂ ਜਹਾਜ਼ ਤੋਂ ਬਾਹਰ ਆਇਆ ਤਾਂ ਧਰਤੀ ਨੂੰ ਚੁੰਮ ਕੇ ਖੜਾ ਹੋਇਆ ਉਸ ਨਿਹੰਗ ਸਿੰਘ ਦਾ ਨਾਮ ਬਾਬਾ ਸੁਚੇਤ ਸਿੰਘ ਜੋ ਅਮਰੀਕਾ ਦੇ ਵਿੱਚ ਰਹਿੰਦਾ ਸੀ ਤੇ ਗੁਰੂ ਘਰਾਂ ਦੀ ਇਤਿਹਾਸਕ ਖੋਜ ਕਰਦਾ ਸੀ ਪਰ ਅੱਜ ਉਹ ਆਪਣੇ ਨਾਲ ਕੈਮਰਾ ਲੈ ਕੇ ਨਹੀਂ ਆਇਆ ਪਰ ਇਸ ਵਾਰ ਉਸ ਦੀ ਜੋ ਯਾਤਰਾ ਸੀ ਉਸ ਦੀ ਰੂਹ ਦੇ ਨਾਲ ਜੁੜੀ ਹੋਈ ਸੀ ਜਦੋਂ ਟੈਕਸੀ ਦੇ ਵਿੱਚ ਬੈਠਿਆ ਤਾਂ ਉਸਦੇ ਮਨ ਵਿੱਚ ਇੱਕ ਆਵਾਜ਼ ਗੂੰਜੀ ਕਿ ਚੰਦਰਪੁਰ ਪਹੁੰਚੋ ਉੱਥੇ ਜਾ ਕੇ ਵੇਖਾਂਗੇ ਅਤੇ ਉੱਥੇ ਜਾ ਕੇ ਮਹਿਸੂਸ ਕਰਾਂਗੇ ਕਿ ਵਾਕੇ ਹੀ ਗੁਰੂ ਘਰ ਦੇ ਵਿੱਚ ਜੋ ਚਮਤਕਾਰ ਹੁੰਦਾ ਹੈ ਰਾਹ ਵਿੱਚ ਦਰਿਆ ਦੇ ਪੱਲੇ ਦੇ ਪੱਖਾਂ ਨੂੰ ਵੇਖਦੇ ਉਸਨੇ ਸੋਚਿਆ ਕਿ ਇਹ ਕੀ ਅਣਜਾਣ ਸੱਦਾ ਹੈ ਗੱਡੀ ਜਿਵੇਂ ਜਿਵੇਂ ਦੱਖਣੀ ਹਿੰਦੁਸਤਾਨ ਦੇ ਪਹਾੜਾਂ ਨੂੰ ਪਾਰ ਕਰਦੀ ਗਈ ਬਾਬਾ ਸੁਚੇਸ਼ ਸਿੰਘ ਨੇ ਦਰਖਤਾਂ ਦੀਆਂ ਲੰਮੀਆਂ ਛਾਵਾਂ ਅਤੇ ਰਾਹਾਂ ਦੇ ਸੁੰਸਾਨਪਨ ਨੂੰ ਤੱਕਿਆ ਇੱਕ ਰਾਹੀ ਨੇ ਦੱਸਿਆ ਕਿ ਸਾਹਿਬ ਚੰਦਰਪੁਰ ਪਿੰਡ ਮਸ਼ਹੂਰ ਬਹੁਤ ਹੈ ਉੱਥੇ ਗੁਰੂ ਘਰ ਦੇ ਨਾਲ ਕੋਈ ਰਾਜ ਜੁੜਿਆ ਹੋਇਆ ਹੈ ਕਈ ਕਹਿੰਦੇ ਨੇ ਕਿ ਉੱਥੇ ਅਸਲ ਗੁਰੂ ਨਿਵਾਸ ਕਰਦੇ ਹਨ ਇਹ ਗੱਲ ਸੁਣ ਕੇ ਬਾਬਾ ਸਤੇਜ ਸਿੰਘ ਦਾ ਦਿਲ ਜੋ ਹੈ ਉਹ ਜੋਰ ਨਾਲ ਧੜਕਣ ਲੱਗਾ ਕਿ ਗੁਰੂ ਘਰ ਦਾ ਰਾਜ ਇਹ ਕਿਹੜਾ ਅਨੋਖਾ ਰਾਜ ਹੈ ਗੱਡੀ ਗੁਰੂ ਘਰ ਦੇ ਦਰਵਾਜ਼ੇ ਦੇ ਕੋਲ ਖੜੀ ਹੁੰਦੀ ਹੈ ਸੰਗਤਾਂ ਅੰਦਰ ਬੈਠੀਆਂ ਸਨ ਬੱਚੇ ਖੇਡ ਰਹੇ ਸਨ ਨਗਾਰੇ ਵੱਜ ਰਹੇ ਸਨ ਪਰ ਜਿਵੇਂ ਹੀ ਬਾਬਾ ਸਤੇਜ ਸਿੰਘ ਹਾਲ ਦੇ ਵਿੱਚ ਦਾਖਲ ਹੋਏ ਉਸ ਦੀ ਨਿਗਾਹ ਇੱਕ ਅਜੀਬ ਦ੍ਰਿਸ਼ ਤੇ ਅਟਕੀ ਹਾਲ ਦੇ ਵਿੱਚਕਾਰ ਇੱਕ ਪਾਦਰੀ ਖੜਾ ਸੀ ਗਲ ਦੇ ਵਿੱਚ ਕ੍ਰਿਸ਼ਨਾ ਵਾਲਾ ਕੋਲਰ ਹੱਥ ਦੇ ਵਿੱਚ ਕੜਛਾ ਤੇ ਉਹ ਦੀਗ ਹਿਲਾ ਰਿਆ ਸੀ ਸੰਗਤ ਚੁੱਪਚਾਪ ਬੈਠੀ ਸੀ ਬਾਬਾ ਸਚੇਤ ਸਿੰਘ ਦਾ ਸਰੀਰ ਕੰਬਣ ਲੱਗ ਗਿਆ ਉਸ ਦਾ ਮਨ ਕਹਿੰਦਾ ਕਿ ਗੁਰੂ ਘਰ ਦੇ ਵਿੱਚ ਪਾਦਰੀ ਇਹ ਕੀ ਉਸ ਦੀ ਦਿਲ ਦੀ ਧੜਕਣ ਤੇਜ਼ ਹੋ ਗਈ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕੀ ਇਸ ਗੁਰੂ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਨਹੀਂ ਕੀ ਕੋਈ ਅਮਰਤ ਭਾਈ ਸਿੰਘ ਨਹੀਂ ਜੋ ਇੱਥੇ ਪਾਦਰੀ ਅੱਜ ਦੇਖ ਵਰਤਾ ਰਿਹਾ ਹੈ ਉਸ ਤੋਂ ਬਾਅਦ ਬਾਬਾ ਸਚੇਤ ਸਿੰਘ ਗੁੱਸੇ ਦੇ ਵਿੱਚ ਆ ਗਏ ਉਸ ਨੇ ਕਿਹਾ ਕਿ ਪਾਦਰੀ ਤੂੰ ਕੌਣ ਹੈ ਬਾਬਾ ਸਚੇਤ ਸਿੰਘ ਨੇ ਗੂੰਜ ਨਾਲ ਹਾਲ ਦੇ ਵਿੱਚ ਪੂਰਾ ਇੱਕ ਲਲਕਰਾ ਮਾਰਿਆ ਤੇ ਉਸ ਦੀ ਆਵਾਜ਼ ਪੂਰੇ ਹਾਲ ਦੇ ਵਿੱਚ ਫੈਲ ਗਈ ਤੂੰ ਗੁਰੂ ਘਰ ਦੇ ਵਿੱਚ ਕ੍ਰਾਸ ਪਾ ਕੇ ਦੀਗ ਕਿਉਂ ਵਰਤਾ ਰਿਹਾ ਹੈ ਪਾਦਰੀ ਹੌਲੀ ਹੌਲੀ ਮੁੜਿਆ ਉਸ ਦੇ ਚਿਹਰੇ ਤੇ ਬਿਲਕੁਲ ਵੀ ਡਰ ਨਹੀਂ ਸੀ ਬਸ ਇੱਕ ਅਜੀਬ ਤਰ੍ਹਾਂ ਦੀ ਸ਼ਾਂਤੀ ਸੀ ਜੀ ਹਾਂ ਆਖਰਕਾਰ ਕੀ ਵਜ੍ਹਾ ਸੀ ਕਿ ਪਾਦਰੀ ਉਸ ਗੁਰੂ ਘਰ ਦੇ ਵਿੱਚ ਦੀਗ ਵਰਤਾ ਰਿਹਾ ਸੀ ਤੇ ਉਸ ਗੁਰੂ ਘਰ ਦੇ ਵਿੱਚ ਐਸਾ ਕਿਹੜਾ ਰਾਜ਼ ਛਿਪਿਆ ਹੋਇਆ ਹੈ ਜਿਸ ਰਾਜ਼ ਨੂੰ ਜਾਣਨ ਦੇ ਲਈ ਬਾਬਾ ਸਚੇਤ ਸਿੰਘ ਅਮਰੀਕਾ ਤੋਂ ਸਿੱਧੇ ਹైదరాబాద్ ਪਹੁੰਚੇ ਜੀ ਹਾਂ ਬਣੇ ਰਿਓ ਵੀਡੀਓ ਦੇ ਅੰਤ ਤੱਕ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰूबरू ਕਰਾਉਣੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਏਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਸੋ ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰਦੇ ਹੋ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬਾਬਾ ਸਟੇਸਿੰਗ ਉਸ ਦ੍ਰਿਸ਼ਨ ਨੂੰ ਦੇਖ ਕੇ ਹੈਰਾਨ ਸੀ ਅਤੇ ਉਹ ਉਸ ਰਾਜ ਨੂੰ ਜਾਨਣਾ ਚਾਹੁੰਦਾ ਸੀ ਜੋ ਰਾਜ ਜਾਨਣ ਦੇ ਲਈ ਉਹ ਅਮਰੀਕਾ ਤੋਂ ਇੱਥੇ ਹైదరాబాద్ ਪਹੁੰਚਿਆ ਸੀ ਕਿ ਆਖਰਕਾਰ ਉਸ ਗੁਰੂ ਘਰ ਦੇ ਵਿੱਚ ਐਸਾ ਕਿਹੜਾ ਰਹੱਸ ਛਿਪਿਆ ਹੋਇਆ ਹੈ ਤੇ ਦੂਜੀ ਗੱਲ ਇੱਕ ਪਾਦਰੀ ਜੋ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਹੈ ਦੇਖ ਵਰਤਾਰਿਆ ਉੱਥੇ ਕੋਈ ਗਰੰਤੀ ਸਿੰਘ ਨਹੀਂ ਕੋਈ ਗੁਰੂ ਘਰ ਦੇ ਵਿੱਚ ਕੋਈ ਅੰਮ੍ਰਿਤਧਾਰੀ ਜੋ ਸਿੰਘ ਹੈ ਉਹ ਸਾਰੇ ਬੈਠੇ ਨੇ ਤੇ ਪਾਦਰੀ ਕਲਾ ਸੇਵਾ ਕਰ ਰਿਹਾ ਹੈ ਉਸ ਤੋਂ ਬਾਅਦ ਬਾਬਾ ਕੇਤ ਸਿੰਘ ਉਸ ਦੇ ਮਨ ਦੇ ਵਿੱਚ ਇੱਕ ਤੜਫ ਜਾਗ ਪਈ ਉਹ ਸੋਚਣ ਲੱਗਿਆ ਕਿ ਮੈਂ ਇਸ ਇਤਿਹਾਸ ਦੇ ਬਾਰੇ ਪੂਰਾ ਜੋ ਕਿ ਹੈ ਜਾਣਕਾਰੀ ਇਕੱਠੀ ਕਰ ਲੇ ਕੇ ਜਾ ਮੰਗ। ਉਸਨੇ ਕਿ ਬਜ਼ੁਰਗ ਨੇ ਗੱਲਬਾਤ ਕੀਤੀ ਅਤੇ ਉਸ ਬਜ਼ੁਰਗ ਨੇ ਬੈਠ ਕੇ ਸਾਰੀ ਕਹਾਣੀ ਦਸਨੀ ਸ਼ੁਰੂ ਕੀਤੀ। ਇਸ ਪਿੰਡ ਦੀ ਕਹਾਣੀ ਇਸ ਤਰੀਕੇ ਨਾਲ ਹੈ ਉਹ ਬਜ਼ੁਰਗ ਦੱਸਦਾ ਹੈ ਕਿ ਬਾਬਾ ਜੀ ਇਹ ਪਿੰਡ ਕਦੇ ਕਾਲੀ ਛਾਂ ਹੇਠ ਸੀ ਕਿਉਂਕਿ ਇਸ ਔਰਤ ਜਿਸ ਦਾ ਨਾਮ ਸੀਮਾ ਦੇਵੀ ਸੀ ਜੋ ਕਿ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਸ਼ਾ ਦੇ ਸਮੇਂ ਵਿੱਚ ਗੁਪਤ ਪਾਠ ਕਰਦੀ ਹੁੰਦੀ ਸੀ ਪਰ ਉਸ ਦੇ ਜੀਵਨ ਦੇ ਵਿੱਚ ਇੱਕ ਅਜੀਬ ਘਟਨਾ ਵਾਪਰੀ। ਇੱਕ ਰਾਤ ਸੀਮਾ ਦੇਵੀ ਨੇ ਸੁਪਨੇ ਦੇ ਵਿੱਚ ਇੱਕ ਕਾਲਾ ਸੱਪ ਦੇਖਿਆ ਤੇ ਉਹ ਕਾਲਾ ਸੱਪ ਇਹ ਕਹਿਣ ਲੱਗਾ ਕਿ ਤੂੰ ਪਿਛਲੇ ਜਨਮ ਦੇ ਵਿੱਚ ਗੁਰੂ ਦੀ ਸੇਵਾ ਉਦਰੀ ਛੱਡ ਦਿੱਤੀ ਜਦ ਤੱਕ ਇਹ ਪੂਰਾ ਪਿੰਡ ਗੁਰੂ ਦੇ ਨਾਲ ਨਹੀਂ ਜੁੜੇਗਾ ਤਦ ਤੱਕ ਇਹ ਸਰਾਫ ਐਵੇਂ ਰਹੇਗਾ ਪੂਰੇ ਪਿੰਡ ਦੇ ਵਿੱਚ ਕਾਲੇ ਸੱਪਾਂ ਦੀ ਦਹਿਸ਼ਤ ਛਾ ਗਈ ਲੋਕ ਬਿਮਾਰ ਪੈਣ ਲੱਗ ਗਏ ਮੌਤਾਂ ਵਧਣ ਲੱਗ ਗਈਆਂ ਪਿੰਡ ਦੇ ਬ੍ਰਾਹਮਣ ਨਾਰਾਇਣ ਦਾਸ ਜੋ ਕਿ ਅਕਸਰ ਹੀ ਪਿੰਡ ਦੇ ਵਿੱਚ ਜਿੰਨੇ ਵੀ ਕਰਮ ਕਾਂਡ ਹੁੰਦੇ ਸੀ ਜਿੰਨੇ ਵੀ ਵਿਆਹ ਸ਼ਾਦੀਆਂ ਹੁੰਦੀਆਂ ਸੀ ਜਾਂ ਫਿਰ ਹੋਰ ਕੋਈ ਧਾਰਮਿਕ ਕਰਮ ਕਾਂਡ ਹੁੰਦੇ ਸੀ ਉਹਨਾਂ 'ਵੇ ਜਾਂਦਾ ਸੀ ਤੇ ਉਸ ਨਾਰਾਇਣ ਦਾਸ ਨੇ ਸੁਪਨਾ ਦੇਖਿਆ ਕਿ ਜੇਕਰ ਸਾਰਾ ਪਿੰਡ ਗੁਰੂ ਦੇ ਦਰਤ ਜਾ ਕੇ ਅਮਰਿਤ ਛਕੇ ਤਾਂ ਆਪਣਾ ਪਿੰਡ ਇਸ श्राप ਤੋਂ ਮੁਕਤ ਹੋ ਸਕਦਾ ਹੈ ਸਭ ਤੋਂ ਪਹਿਲਾਂ ਉਸੇ ਪਿੰਡ ਦੇ ਬ੍ਰਾਹਮਣ ਨਾਰਾਇਣ ਦਾਸ ਨੇ ਅਮਰਿਤ ਛਕਿਆ ਅਮਰਿਤ ਛਕਣ ਤੋਂ ਬਾਅਦ ਉਹ ਨਾਰਾਇਣ ਸਿੰਘ ਬਣ ਗਿਆ ਤੇ ਉਸ ਤੋਂ ਉਹ ਦੇਖਦੇ ਦੇਖਦੇ ਪੂਰੇ ਹੀ ਪਿੰਡ ਨੇ ਅਮਰਿਤ ਛਕ ਲਿਆ ਅਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਸੱਪਾਂ ਦੀ ਦਹਿਸ਼ਤ ਜੋ ਹੈ ਉਹ ਮੁੱਕ ਹੋਣਾ ਇਸ ਪਿੰਡ ਦੇ ਵਿੱਚ ਜੋ ਇੱਕ ਪਾਦਰੀ ਜੋ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਸੀ ਉਸ ਪਾਦਰੀ ਦੀ ਅਸਲ ਕਹਾਣੀ ਕੀ ਹੈ ਉਹ ਪਾਦਰੀ ਉਸ ਗੁਰੂ ਘਰ ਦੇ ਵਿੱਚ ਕੀ ਕਰ ਰਿਹਾ ਸੀ ਜੋ ਕਿ ਬਾਬਾ ਤੋ ਅਮਰੀਕਾ ਤੋਂ ਚੱਲ ਕੇ ਆਇਆ ਸੀ ਗੁਰੂ ਘਰ ਦੇ ਇਤਿਹਾਸ ਜਾਣਨ ਦੇ ਲਈ ਪਰ ਉੱਥੋਂ ਸੁਚੇਤ ਸਿੰਘ ਨੂੰ ਇੱਕ ਨਵੀਂ ਹੀ ਕਹਾਣੀ ਦੇਖਣ ਨੂੰ ਮਿਲੀ ਕਿ ਜਿੱਥੇ ਪੂਰਾ ਪਿੰਡ ਅੰਮ੍ਰਿਤਧਾਰੀ ਬਣ ਗਿਆ ਉੱਥੇ ਇੱਕ ਪਾਦਰੀ ਜੋ ਕਿ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਹੈ ਗੁਰੂ ਘਰ ਦੇ ਵਿੱਚ ਦੇਖ ਵਰਤਾ ਰਿਹਾ ਹੈ ਤੇ ਕੋਈ ਉਸ ਦਾ ਵਿਰੋਧ ਨਹੀਂ ਕਰ ਰਿਹਾ ਕੋਈ ਇਹ ਨਹੀਂ ਕਹਿ ਰਿਹਾ ਕਿ ਪਿੰਡ ਦੇ ਵਿੱਚ ਅੰਮ੍ਰਿਤਧਾਰੀ ਸਿੰਘ ਬਹੁਤ ਨੇ ਅੰਮ੍ਰਿਤਧਾਰੀ ਸਿੰਘ ਗੁਰੂ ਦੀ ਸੇਵਾ ਕਰਦੇ ਨੇ ਗੁਰੂ ਘਰ ਦੇ ਵਿੱਚ ਪਰ ਦੇਖ ਵਰਤੋਂ ਦੇ ਲਈ ਪਾਦਰੀ ਕਿਉਂ ਚੁਣਿਆ ਗਿਆ ਇਸ ਦੇ ਪਿੱਛੇ ਵੀ ਇੱਕ ਬਹੁਤ ਵੱਡੀ ਸਸਪੈਂਸ ਵਾਲੀ ਕਹਾਣੀ ਹੈ ਉਸ ਪਾਦਰੀ ਦਾ ਨਾਮ ਸੀ ਸੈਮੂਅਲ ਉਸਨੇ ਹੋੜੀ ਹੋੜੀ ਆਪਣਾ ਰਾਜ ਖੋਲਿਆ ਉਸਨੇ ਕਿਹਾ ਕਿ ਮੈਂ ਕ੍ਰਿਸਚਨ ਸੀ ਮੇਰਾ ਬੱਚਾ ਬਿਮਾਰ ਸੀ ਮੈਂ ਆਪਣੇ ਬੱਚੇ ਨੂੰ ਲੈ ਕੇ ਉਹ ਕਿਹੜਾ ਦਰ ਤੇ ਉਹ ਕਿਹੜਾ ਘਰ ਜਿੱਥੇ ਮੈਂ ਨਹੀਂ ਲੈ ਕੇ ਗਿਆ ਸ਼ਹਿਰ ਦੇ ਵੱਡੇ ਵੱਡੇ ਡਾਕਟਰਾਂ ਨੂੰ ਦਿਖਾਇਆ ਪੀਜੀਆਈ ਦੇ ਵਿੱਚ ਦਿਖਾਇਆ ਜੈਪੁਰ ਰਿਸਰਚ ਸੈਂਟਰ ਜੋ ਬਹੁਤ ਵੱਡਾ ਹਸਪੀਟਲ ਹੈ ਬੀਕਾਨੇਰ ਦੇ ਵਿੱਚ ਹੋਰ ਪਤਾ ਨਹੀਂ ਕਿਹੜੇ ਕਿਹੜੇ ਹਸਪੀਟਲ ਹੈ ਜਿੱਥੇ ਜਾ ਕੇ ਮੈਂ ਆਪਣੇ ਬੱਚੇ ਨੂੰ ਦਿਖਾ ਚੁੱਕਿਆ ਹਾਂ ਪਰ ਰੱਬ ਦੇ ਦਰ ਤੇ ਜਾ ਜਾ ਕੇ ਵੀ ਮੈਂ ਮੱਥੇ ਰਗੜੇ ਬਹੁਤ ਸਾਰੇ ਤੰਤਰਿਕਾਂ ਦੇ ਕੋਲ ਜਾ ਜਾ ਕੇ ਵੀ ਮੱਥੇ ਰਗੜੇ ਪਰ ਕਿਤੇ ਵੀ ਮੇਰਾ ਕੋਈ ਹਾਲ ਨਹੀਂ ਮਿਲਿਆ ਉਸਨੇ ਕਿਹਾ ਕਿ ਮੇਰਾ ਬੱਚਾ ਬਿਮਾਰ ਹੈ ਮੈਂ ਹਰ ਦਰ ਖੜਕਾਇਆ ਪਰ ਕੋਈ ਸਮਾਈ ਨਹੀਂ ਹੋਈ ਪਰ ਮੇਰੇ ਇੱਕ ਮਿੱਤਰ ਨੇ ਕਿਹਾ ਕਿ ਤੂੰ ਚੰਦਰਪੁਰ ਦੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰ ਤੇਰਾ ਬੱਚਾ ਠੀਕ ਹੋ ਜਾਵੇਗਾ ਉਸ ਤੋਂ ਬਾਅਦ ਮੈਂ ਬੇਸ਼ੱਕ ਕ੍ਰਿਸ਼ਚਨ ਧਰਮ ਤੋਂ ਹਾਂ ਪਰ ਮੈਂ ਬਾਣੀ ਪੜਨੀ ਸ਼ੁਰੂ ਕਰ ਦਿੱਤੀ ਮੈਂ ਇੰਗਲਿਸ਼ ਦੇ ਵਿੱਚ ਜੋ ਕਿ ਰਸਾਲੇ ਹੈ ਉਹ ਮੰਗਾ ਲਏ ਮੈਂ ਸਾਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੀ ਬਾਣੀ ਦਾ ਵਿਆਖਿਆ ਅਨੁਸਾਰ ਪੜ੍ਹ ਸੁਣਿਆ ਅਤੇ ਫਿਰ ਉਸ ਨੂੰ ਮੈਂ ਪੜਿਆ ਜੋ ਕਿ ਇੰਗਲਿਸ਼ ਦੇ ਵਿੱਚ ਸੀ ਉਸ ਤੋਂ ਬਾਅਦ ਮੈਨੂੰ ਇਹ ਪਤਾ ਲੱਗਿਆ ਕਿ ਇੱਕ ਧਰਮ ਜੋ ਹੈ ਇਹ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਕਰਦਾ ਕਿਸੇ ਦੇ ਨਾਲ ਕੋਈ ਮਾੜਾ ਵਿਤਕਰਨ ਕਰਦਾ ਸਿੱਖ ਧਰਮ ਤਾਂ ਇਹ ਲਿਖਿਆ ਹੈ ਕਿ ਜਨ ਪ੍ਰੇਮ ਕੀਓ ਤਨਹੀਂ ਪ੍ਰਭ ਪਾਏਗਾ ਪਾਕਸਰੀ ਬਾਣੀ ਦੇ ਵਿੱਚ ਪੜ੍ਹਦੇ ਹਾਂ ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨ ਵੋ ਇਸਮੇਸ਼ਪਤਾ ਜੀ ਨੇ ਕਿਹਾ ਜਦੋਂ ਇਹ ਚੀਜ਼ਾਂ ਉਸਨੇ ਪੜ੍ਹੀਆਂ ਉਸਨੇ ਦੱਸਿਆ ਕਿ ਮੇਰਾ ਬੱਚਾ ਹੌਲੀ-ਹੌਲੀ ਠੀਕ ਹੋਣ ਲੱਗਿਆ ਤੇ ਅੱਜ ਮੇਰਾ ਬੱਚਾ ਜੋ ਹੈ ਬਿਲਕੁਲ ਤੰਦਰੁਸਤ ਹੈ ਠੀਕ-ਠਾਕ ਹੈ ਅਤੇ ਹੁਣ ਚੰਗਾ ਭਲਾ ਖੇਡਦਾ ਫਿਰਦਾ ਹੈ ਪਰ ਮੇਰੇ ਮਨ ਦੇ ਵਿੱਚ ਸੇਵਾ ਕਰਨ ਦੀ ਇੱਛਾ ਜਾਗਰਤ ਹੋ ਗਈ ਮੈਂ ਹੀ ਸੋਚਣ ਲੱਗਿਆ ਕਿ ਮੈਂ ਗੁਰੂ ਘਰ ਜਾ ਕੇ ਸੇਵਾ ਕਰਾਂਗਾ ਅਤੇ ਉਸਤੇ ਗੁਰੂ ਦੇ ਦਰ ਤੇ ਜਾ ਕੇ ਮੈਂ ਸ਼ੁਕਰਾਨਾ ਕਰਾਂਗਾ ਜਿਸ ਗੁਰੂ ਨੇ ਮੇਰੇ ਬੱਚੇ ਨੂੰ ਠੀਕ ਕਰ ਦਿੱਤਾ। ਬਾਬਾ ਉਸਤੇਜ ਸਿੰਘ ਦੇ ਹਿਰਦੇ ਨੂੰ ਇਹ ਸੁਣ ਕੇ ਇੱਕ ਝਟਕਾ ਲੱਗਿਆ ਤੇ ਹੁਣ ਤੂੰ ਇੱਥੇ ਕੀ ਕਰ ਰਿਹਾ ਹੈ? ਸੈਮੂਅਲ ਨੇ ਹੋੜੀ ੜਿਕੇ ਕਿ ਦੋ ਦਿਨਾਂ ਬਾਅਦ ਮੈਂ ਅਮਰਿਤ ਸ਼ਕੇ ਸਿੰਘ ਸੰਨਣਾ ਹੈ। ਹਾਲ ਦੇ ਵਿੱਚ ਖਮੋਸ਼ੀ ਛਾ ਗਈ। ਬਾਬਾ ਉਸਤੇਜ ਸਿੰਘ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਕਿ ਉਹ ਸੈਮੂਅਲ ਜੋ ਇੱਕ ਕ੍ਰਿਸਚੀਅਨ ਸੀ ਉਹ ਦੋ ਦਿਨਾਂ ਬਾਅਦ ਅਮਰਿਤ ਸ਼ਕ ਰਿਹਾ ਹੈ। ਉਹ ਆਖਰੀ ਵਾਕ ਬਾਬਾ ਉਸਤੇਜ ਸਿੰਘ ਦੇ ਮਨ ਵਿੱਚ ਗੂੰਜਿਆ ਤੇ ਬਾਬਾ ਉਸਤੇਜ ਸਿੰਘ ਨੇ ਹਾਲ ਦੇ ਵਿੱਚ ਬੋਲ ਦਿੱਤਾ ਕਿ ਭਾਈ ਯੋ ਗੁਰੂ ਦਾ ਦਰ ਹੈ ਗੁਰੂ ਦਾ ਘਰ ਹੈ ਉਹ ਸਾਰਿਆਂ ਦੇ ਲਈ ਖੁੱਲਾ ਹੈ ਸਾਡੇ ਗੁਰੂਆਂ ਨੇ ਕਦੇ ਵੀ ਕਿਸੇ ਦੇ ਨਾਲ ਕੋਈ ਵਿਤਕਰਾਨ ਨਹੀਂ ਰੱਖਿਆ ਸਾਡੇ ਗੁਰੂ ਨੇ ਕਦੇ ਵੀ ਕਿਸੇ ਦੇ ਨਾਲ ਕੋਈ ਐਦਾਂ ਦਾ ਵੈਰ ਵਿਰੋਧ ਨਹੀਂ ਰੱਖਿਆ ਸਾਡੇ ਗੁਰੂ ਨੇ ਤਾਂ ਸਿਰਫ ਇਹੀ ਆਖਿਆ ਹੈ ਕਿ ਮਾਨਸ ਕੀ ਜਾਤ ਸਭੈ ਇਕੈ ਪਹਿਚਾਨੋ ਦਸਵੇਂ ਪਿਤਾ ਜੀ ਜੇਕਰ ਆਪਾਂ ਬਾਣੀ ਦੀ ਗੱਲ ਕਰੀਏ ਆਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜੈ ਹੌਲ ਪਲੇ ਕੋਨ ਬੰਦੇ ਉਹ ਪਰਮ ਪਿਤਾ ਪ੍ਰਮਾਤਮਾ ਜੋ ਉਸ ਦਾ ਨੂਰ ਹੈ ਉਸ ਦੇ ਨਾਲ ਹੀ ਇਹ ਪੂਰੀ ਕੁਦਰਤ ਬਣੀ ਹੈ ਬਲਹਾਰੀ ਕੁਦਰਤ ਵਸਿਆ ਤਰਾ ਅੰਤਾਂ ਚਾਇ ਲਕਿਆ ਸਾਧ ਸੰਗਤ ਜੀ ਹੁਣ ਆਪਾਂ ਇਹ ਜ਼ਿਕਰ ਕਰਦੇ ਹਾਂ ਕਿ ਜਦੋਂ ਪਾਦਰੀ ਨੇ ਕਿਹਾ ਕਿ ਮੈਂ ਅਮਰਿਸ਼ ਸਕਣਾ ਹੈ ਦੋ ਦਿਨ ਬਾਅਦ ਤੇ ਹੌਲ ਦੇ ਵਿੱਚ ਖਮੋਸ਼ੀ ਆ ਛਾ ਗਈ ਬਾਬਾ ਸੁਚੇਤ ਸਿੰਘ ਦੀ ਅੱਖਾਂ ਪਾਦਰੀ ਨੂੰ ਤੱਕ ਰਹੀਆਂ ਸਨ ਉਸਨੇ ਹੌਲੀ-ਹੌਲੀ ਕਿਹਾ ਇਹ ਤੂੰ ਅਜੇ ਵੀ ਕ੍ਰਿਸਚਨ ਹੈ ਤਾਂ ਗੁਰੂ ਘਰ ਵਿੱਚ ਤੇਰੀ ਸੇਵਾ ਕਿਵੇਂ ਕਬੂਲوں ਸੈਮੂਅਲ ਹੌਲੀ ਹੌਲੀ ਕਹਿੰਦਾ ਮੇਰੇ ਅੰਦਰ ਇੱਕ ਅਜੀਬ ਖਿਚਾ ਆ ਰਿਹਾ ਹੈ ਮੈਂ ਕਦੇ ਗੁਰੂ ਘਰ ਗਿਆ ਨਹੀਂ ਸੀ ਪਰ ਜਦੋਂ ਮੇਰੀ ਬੱਚੀ ਉਸਦੇ ਲਈ ਹਰ ਇੱਕ ਦਰਵਾਜ਼ਾ ਬੰਦ ਹੋ ਗਿਆ ਤਾਂ ਕਿਸੇ ਨੇ ਕਿਹਾ ਕਿ ਇਸ ਵਾਰ ਤੂੰ ਗੁਰੂ ਦੇ ਦਰ ਤੇ ਜਾ ਮੈਂ ਆਪਣੇ ਸਭ ਮਨੁੱਖੀ ਹੰਕਾਰ ਨੂੰ ਛੱਡ ਕੇ ਇੱਥੇ ਆਇਆ ਸੈਮੂਅਲ ਨੇ ਦਸਤਾਰ ਚੁਕਾ ਕੇ ਜੋ ਕਿ ਬਾਬੇ ਨੂੰ ਆਪਣਾ ਅਤੀਤ ਦੱਸਣਾ ਸ਼ੁਰੂ ਕਰ ਦਿੱਤਾ। ਇੱਕ ਗੁਪਤ ਕਹਾਣੀ ਹੈ ਜੋ ਕਿ ਉਸ ਪਾਦਰੀ ਦੀ ਹੈ। ਉਸਨੇ ਦੱਸਿਆ ਕਿ ਮੈਂ ਚੇਨਈ ਦੇ ਇੱਕ ਛੋਟੇ ਜਿਹੇ ਪਿੰਡ ਦਾ ਰਹਿਣ ਵਾਲਾ ਪਾਦਰੀ ਬਣਿਆ ਕਿਉਂਕਿ ਪਰਿਵਾਰ ਨੇ ਕਿਹਾ ਸੀ ਕਿ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਹੋਵੇਗੀ। ਪਰ ਜਦ ਮੇਰੇ ਘਰ ਦੇ ਵਿੱਚ ਇੱਕ ਬੱਚਾ ਪੈਦਾ ਹੋਇਆ ਉਹ ਜਨਮ ਤੋਂ ਹੀ ਬਿਮਾਰ ਸੀ। ਹਸਪਤਾਲ ਗਏ, ਚਰਚਾਂ ਗਏ, ਤੰਤਰਮੰਤਰ ਵਾਲਿਆਂ ਦੇ ਕੋਲ ਗਏ ਪਰ ਬੱਚਾ ਠੀਕ ਨਹੀਂ ਹੋਇਆ। ਫਿਰ ਕਿਸੇ ਨੇ ਮੈਨੂੰ ਦੱਸਿਆ ਕਿ ਗੁਰੂ ਘਰ ਜਾ ਜੇ ਤੇਰਾ ਮਨ ਸਾਫ਼ ਹੈ ਤਾਂ ਸ਼ਾਇਦ ਕੋਈ ਚਮਤਕਾਰ ਹੋ ਜਾਵੇ। ਉਸ ਤੋਂ ਬਾਅਦ ਮੈਂ ਇੱਥੇ ਆਇਆ ਦਿਨ ਰਾਤ ਸੇਵਾ ਕੀਤੀ ਦੇਰ ਚੜਾਈ ਸਾਫ ਸੁਭਾਈ ਕੀਤੀ ਕੁਝ ਹਫ਼ਤਿਆਂ ਬਾਅਦ ਮੇਰੇ ਬੱਚੇ ਦੀ ਜੋ ਸਿਹਤ ਹੈ ਉਹ ਬਿਲਕੁਲ ਠੀਕ ਹੋ ਗਈ। ਉਹੀ ਬੱਚਾ ਜਿਸ ਨੂੰ ਕਦੇ ਡਾਕਟਰਾਂ ਨੇ ਕਿਹਾ ਸੀ ਕਿ ਇਹ ਅਸੰਭਵ ਹੈ ਪਰ ਅੱਜ ਉਹੀ ਬੱਚਾ ਬਿਲਕੁਲ ਤੰਦਰੁਸਤ ਖੇਡ ਰਿਹਾ ਹੈ। ਬਾਬਾ ਕੇਤ ਸਿੰਘ ਨੇ ਬਾਹਰ ਆ ਕੇ ਗੁਰੂਕੜ ਦੇ ਬਰਾਂਡੇ ਵਿੱਚ ਖੜਾ ਹੋ ਗਿਆ। ਹਵਾ ਦੇ ਵਿੱਚ ਗੁਰਬਾਣੀ ਦੀ ਤੁਨ ਗੂੰਜ ਰਹੀ ਸੀ ਉਸ ਦੇ ਮਨ ਵਿੱਚ ਲੜਾਈ ਗੂੰਜ ਰਹੀ ਸੀ। ਕੀ ਮੈਂ ਗੁਰੂ ਦਾ ਸਿੱਖ ਹੋ ਕੇ ਵੀ ਇੱਕ ਮਨੁੱਖ ਨੂੰ ਉਸਦੀ ਪਛਾਣ ਦੇ ਆਧਾਰ ਤੇ ਠੁਕਰਾ ਰਿਆ ਹਾਂ ਉਹ ਤਾਂ ਸਭ ਦਾ ਹੈ ਉਸਨੇ ਹੌਲੀ-ਹੌਲੀ ਅੱਖਾਂ ਮੁੰਦ ਕੇ ਬੋਲਿਆ ਗੁਰੂ ਸਾਹਿਬ ਮੈਨੂੰ ਰਾਹ ਦਿਖਾ ਦਿਓ ਦੋ ਦਿਨਾਂ ਬਾਅਦ ਗੁਰੂ ਘਰ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ ਸੈਮੂਅਲ ਦੇ ਚਿਹਰੇ ਦੇ ਉੱਪਰ ਇੱਕ ਅਦਭੁਤ ਤੇਜ ਸੀ ਉਸਦੇ ਮੂੰਹੋਂ ਗੁਰਬਾਣੀ ਦੇ ਸ਼ਬਦ ਨਿਕਲ ਰਹੇ ਸਨ ਉਹ ਆਪਣਾ ਕਾਲਾ ਕੋਲ ਹਟਾ ਕੇ ਨੀਲੀ ਪੱਗ ਬਨ ਰਿਹਾ ਸੀ ਤੇ ਉਸ ਦਾ ਨਵਾਂ ਨਾਮ ਰੱਖਿਆ ਗਿਆ ਸੰਜੀਵ ਸਿੰਘ ਬਾਬਾ ਉਸਤੇਜ ਸਿੰਘ ਨੇ ਦੱਸਿਆ ਕਿ ਇਹ ਗੁਰੂ ਦਾ ਚਮਤਕਾਰ ਹੋਇਆ ਹੈ ਸਭ ਸੰਗਤਾਂ ਨੇ ਹੱਥ ਜੋੜ ਕੇ ਅਰਦਾਸ ਕੀਤੀ ਕਿ हे ਗੁਰੂ ਸਾਹਿਬ ਸਾਨੂੰ ਵੀ ਉਹ ਸਫਾਈ ਦੋ ਜੋ ਸੈਮੂਅਲ ਨੂੰ ਮਿਲੀ। ਬਾਬਾ ਅਫਜੇਤ ਸਿੰਘ ਨੇ ਕੈਮਰਾ ਚਾਲੂ ਕੀਤਾ ਤੇ ਕਿਹਾ ਕਿ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਗੁਰੂ ਦਾ ਦਰਵਾਜ਼ਾ ਹਰ ਧਰਮ, ਹਰ ਜਾਤ, ਹਰ ਹਾਲਾਤ ਵਾਲਿਆਂ ਦੇ ਲਈ ਹਮੇਸ਼ਾ ਖੁੱਲਾ ਹੈ। ਪਰ ਉਸ ਦੇ ਲਈ ਇਹ ਹੈ ਕਿ ਗੁਰੂ ਘਰ ਦੀ ਮर्यादा ਦਾ ਧਿਆਨ ਰੱਖ ਕੇ ਤੁਸੀਂ ਗੁਰੂ ਘਰ ਦੇ ਵਿੱਚ ਆ ਸਕਦੇ ਹੋ। ਹੁਣ ਆਪਾਂ ਜੇਕਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਵੀ ਤਾਂ ਹਜ਼ਾਰਾਂ ਲੋਕ ਰੋਜ਼ ਆਉਂਦੇ ਨੇ। ਉਸ ਦਰ ਦੇ ਉੱਪਰ ਮੱਥਾ ਟੇਕਣ ਦੇ ਲਈ ਆਉਂਦੇ ਨੇ ਪਰ ਅੱਜ ਜੋ ਇੱਕ ਕ੍ਰਿਸਚੀਅਨ ਇੱਕ ਬਹੁ ਅਦਿਲ ਕੋਈ ਬੈਠਾ ਸੀ ਉਸ ਪਿੰਡ ਦਾ ਤੇ ਹੁਣ ਅਮਰਤ ਛੱਕੇ ਉਹ 크ਰਿਸਚਨ ਜੋ ਕਿ ਸੈਮੂਅਲ ਤੋਂ ਸੰਜੀਵ ਸਿੰਘ ਬਣ ਗਿਆ ਅਤੇ ਅੱਗੇ ਉਹਨਾਂ ਦੇ ਪਰਿਵਾਰ ਦੇ ਵਿੱਚ ਵੀ ਜੋ ਬਾਕੀ ਦੇ ਜਿੰਨੇ ਵੀ ਮੈਂਬਰ ਨੇ ਸਾਰਿਆਂ ਨੇ ਅਮਰਤ ਛੱਕ ਲਿਆ ਤੇ ਗੁਰੂ ਦੇ ਸਿੰਘ ਸਾਰੇ ਸਾਧ ਸੰਗਤ ਜੀ ਉਸ ਪਿੰਡ ਦੇ ਵਿੱਚ ਜੋ ਸਰਾਫ ਲੱਗਿਆ ਹੋਇਆ ਸੀ ਉਸ ਸਰਾਫ ਦੀ ਵਜ੍ਹਾ ਦੇ ਨਾਲ ਹੀ ਪਿੰਡ ਦੇ ਵਿੱਚ ਜੋ ਮੌਤਾਂ ਹੁੰਦੀਆਂ ਨੇ ਅਕਾਲ ਮੌਤਾਂ ਹੁੰਦੀਆਂ ਨੇ ਪਿੰਡ ਦੇ ਵਿੱਚ ਕੋਈ ਐਕਸੀਡੈਂਟ ਹੋ ਜਾਂਦਾ ਹੈ ਜਾਂ ਕਿ ਹੋਰ ਕਿਸੇ ਤਰੀਕੇ ਦੀ ਮੌਤ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਦੋਂ ਗੁਰੂ ਦੀ ਰਾਹ ਉੱਪਰ ਇਨ ਹਾਂ ਚੱਲਣ ਲੱਗ ਜਾਵੇ ਗੁਰੂ ਦੇ ਦੱਸੇ ਰਸਤਿਆਂ ਦੇ ਉੱਪਰ ਇਨਸਾਨ ਚੱਲਣ ਲੱਗ ਜਾਵੇ ਤਾਂ ਗੁਰੂ ਉਸ ਨੂੰ ਸਿੱਧੇ ਰਸਤੇ ਜਰੂਰ ਪਾਉਂਦਾ ਹੈ ਹੁਣ ਆਪਾਂ ਪਾਦਰੀ ਦੀ ਗੱਲ ਕਰੀਏ ਉਹ ਗੁਰੂ ਦੇ ਰਸਤੇ ਚੱਲ ਪਿਆ ਅਮਰ ਸਾਕੇ ਸਿੰਘ ਸੱਜ ਗਿਆ ਤੇ ਗੁਰੂ ਸਾਹਿਬ ਦੀ ਵਿਦਿਆਮਰ ਦ੍ਰਿਸ਼ਟੀ ਉਸ ਦੇ ਉੱਪਰ ਪੈ ਗਈ ਤੇ ਉਹ ਪਿੰਡ ਜੋ ਕਿ ਇੱਕ ਚਮਤਕਾਰ ਇੱਕ ਰਹੱਸ ਦੇ ਵਿੱਚ ਛੁਪਿਆ ਹੋਇਆ ਸੀ ਉਸ ਪਿੰਡ ਦੀ ਜੋ ਕਹਾਣੀ ਹੈ ਉਸ ਵਲੋਗਰ ਨੇ ਆਪਣੇ ਕੈਮਰੇ ਵਿੱਚ ਕੈਦ ਕੀਤੀ ਪੂਰੇ ਪਿੰਡ ਦੀ ਵੀਡੀਓ ਬਣਾਈ ਤੇ ਆਪਣੇ ਉਸ ਨੇ YouTube ਚੈਨਲ ਦੇ ਉੱਪਰ ਪਾਈ ਤੇ ਲੱਖਾਂ ਲੋਕਾਂ ਨੇ ਇਸ ਚੀਜ਼ ਦਾ ਪਤਾ ਲਗਾਇਆ ਕਿ ਗੁਰੂਕਰ ਹੈ ਕਿੱਥੇ ਉਹ ਪਿੰਡ ਹੈ ਕਿਤੇ ਉਸ ਪਿੰਡ ਦੇ ਵਿੱਚ ਤੁਸੀਂ ਵੀ ਜਾ ਕੇ ਦੇਖੋ ਹైదరాబాద్ ਤੋਂ 70 ਕਿਲੋਮੀਟਰ ਸਾਈਡ ਤੇ ਪਿੰਡ ਪੈਂਦਾ ਹੈਗਾ ਦੱਖਣ ਵੱਲ ਨੂੰ ਤੇ ਉਸ ਪਿੰਡ ਦੇ ਵਿੱਚ ਅੱਜ ਵੀ ਹਰ ਇੱਕ ਘਰ ਦੇ ਵਿੱਚ ਅਮਰਤਾਰੀ ਸਿੱਖ ਨੇ ਅਤੇ ਪੂਰਾ ਇਹ ਪਿੰਡ ਜੋ ਕਿ Hindu ਅਤੇ Christian ਉੱਥੇ ਰਹਿੰਦੇ ਸੀ ਉੱਥੋਂ ਸਿੰਧ ਸਜ ਗਿਆ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ رائے ਹੈ ਕਮੈਂਟ ਕਰਕੇ ਜਰੂਰ ਦੱਸਿਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਿਲਦੇ ਆਂ ਆ ਕਿਸੇ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ ਧੰਨਵਾਦ